ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਉੱਤਮ ਭਾਜੀ ਹੋਣਾ ਕੋਲ ਆਪਾਂ ਆਏ ਆ ਤੇ ਅੱਜ ਦੇ ਵੀਡੀਓ ਦੇ ਵਿੱਚ ਤਿੰਨ ਸੂਈਆਂ ਸਵਾਈਆਂ ਗਾਵਾਂ ਤੇ ਦੋ ਹੌਲੇ ਭਾਜ ਮੱਝਾਂ ਤੁਹਾਨੂੰ ਦਿਖਾਵਾਂਗੇ। ਕਾਫੀ ਦਿਨਾਂ ਬਾਅਦ ਅੱਜ ਵੀਰ ਜੀ ਹੋਣਾ ਕੋਲ ਆਏ ਆ ਤੇ ਅੱਜ ਕਹਿੰਦੇ ਰੇਟ ਜਿਹੜੇ ਨਾਰਮਲ ਹੀ ਕਰਨੇ ਆ। ਵੀਡੀਓ ਪੂਰੀ ਵੇਖਿਓ ਜਰੂਰ। ਤੇ ਬਾਕੀ ਇਹ ਆ ਵੀ ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਖੜੋ ਤੇ ਗੱਬਣਾ ਆਪਣੀਆਂ ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਜੇ, ਤੁਸੀਂ ਸੁਣਾਓ ਆਪਣੀ।
ਚਲੋ ਵਧੀਆ, ਕਿਰਪਾ ਚਾਹੀਦੀ ਜੇ।
ਵਧੀਆ ਚਾਹੀਦੀ ਆ ਜੀ। ਹਾਂਜੀ ਹਾਂਜੀ ਵੀਰ ਜੀ, ਦੱਸਾਂਗੇ ਚੱਕਰ ਜੇ ਤੁਹਾਨੂੰ ਪਤਾ ਵੀਡੀਓ ਤਾਂ ਅੱਗੇ ਵੀ ਪੰਜੀ ਸੱਤ ਦਿਨ ਹੀ ਪਾ ਦਈਦੀ ਸੀ, ਐਰ ਕੀ ਥੋੜਾ ਜਿਹਾ ਟਾਈਮ ਇਸ ਕਰਕੇ ਲੱਗ ਗਿਆ ਕਿ ਸਾਡਾ ਇੱਕ ਅਸੂਲ ਹੈ ਜਿਹੜਾ ਪਸ਼ੂ ਲਿਆਈਏ, ਆਖੀਦਾ ਵੀ ਇੱਕ ਦੋ ਦਿਨ ਉਹ ਚੋ ਕੇ ਤਸੱਲੀ ਕਰ ਲਈਏ, ਫੇਰ ਵੀਡੀਓ 'ਚ ਦੱਸੀਏ।
ਵਾਹਵਾ ਦਿਨਾਂ ਬਾਅਦ ਦਰਸ਼ਨ ਦਿੱਤੇ ਜੀ ਅੱਜ। ਹਾਂਜੀ
ਕਈ ਵਾਰ ਹੁੰਦਾ ਵੀ ਪਿਛਲੇ ਘਰ ਦੇ ਇਤਬਾਰ ਤੇ ਲਿਆਈਦਾ ਪਸ਼ੂ ਤੇ ਗਾਂ ਕਈ ਵਾਰ ਗਲਤ ਨਿਕਲ ਆਉਂਦਾ ਆ।
ਹਾਂਜੀ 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 ਹਾਂਜੀ
ਇਹ ਕਰਕੇ ਤੇ ਐਰ ਕੀ ਪਸ਼ੂ ਜਿੱਦਾਂ ਲਿਆਈਦੇ ਤੇ ਆਉਂਦਿਆਂ ਵਿਕ ਜਾਂਦੇ ਰਹੇ ਆ, ਤੇ ਆਪ ਤੇ ਆਖੀਦਾ ਵੀ ਪੰਜ ਸੱਤ ਲੱਖ ਇਕੱਠੇ ਹੁੰਦੇ ਫੇਰ ਵੀਡੀਓ ਪਾਉਂਦੇ ਆ, ਪਰ ਨਾਲ ਨਾਲ ਹੀ ਚੱਲ ਜਾਂਦਾ ਰਿਹਾ ਕੰਮ।
ਠੀਕ ਹੈ। ਹਾਂਜੀ, ਠੀਕ ਆ।
ਤੇ ਬਾਕੀ ਅੱਜ ਕੋਈ ਗੱਲ ਨੀ, ਜੇ ਚਿਰ ਬਾਅਦ ਪੈਣ ਦੀ ਹੈ ਨਾ ਵੀਡੀਓ, ਤੇ ਅੱਜ ਦਾਂਗੇ ਮੱਝ ਝੋਟੀ ਨੀਲੀ ਦੀ ਚੌਵੀ ਹਜ਼ਾਰ ਜੇ ਛੇ ਲੀਟਰ ਵਾਲੀ।
ਅੱਜ ਬੜਾ ਕੰਮ ਥੱਲੇ ਸੁੱਟਤਾ ਜੇ।
ਹਾਂਜੀ ਹਾਂਜੀ, ਅੱਜ ਥੱਲੇ ਰੇਟ ਰਹਿਣਾ ਹੈ ਜੀ।
ਇਹ ਆ ਵੀ ਉਹਦਾ ਵੀ ਕਾਰਨ ਆ, ਉਹ ਫਿਰ ਬਾਅਦ ਚੋਂ ਦੱਸਾਂ, ਉਹ ਬਾਅਦ ਚ ਸਾਰੀ ਗੱਲ ਦੱਸਾਂਗੇ, ਉਹ ਵੀਡੀਓ 'ਚ ਸਾਰੀ ਗੱਲ ਦੱਸਾਂਗੇ ਹਨਾ।
ਕਾਰਨ ਕਾਰਨ ਜਾਨ ਹੀ ਬਚਾਉਣੀ ਆਦੀ ਕੇ ਬਾਅਦ ਬਾਅਦ ਚ ਦੱਸਾਂਗੇ ਕਿਹੜੀ ਗੱਲ ਹੈ। ਹਾਂਜੀ ਹਾਂਜੀ, ਅਸੀਂ ਆਏ ਜੀ।
ਤੇ ਚਲੋ ਫਿਰ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਆਪਣਾ ਉੱਤਮ ਸਿੰਘ ਜੇ, ਸਨ of Gurdev Singh ਵਪਾਰੀ, ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ। ਫੋਨ ਨੰਬਰ ਅਠਾਨਵੇਂ ਪੰਜ ਚੁਰੰਜਾ ਛਿਹੱਤਰ ਸੱਤ ਸੌ ਇੱਕ, ਦੂਸਰਾ ਨੰਬਰ ਅਠਾਨਵੇਂ ਇੱਕ ਬਤਾਲੀ ਛਪੰਜਾ ਜ਼ੀਰੋ ਚੁਰੰਜਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਗਾਵਾਂ ਵਿਖਾ ਦਿੰਦੇ ਹਾਂ ਜੀ।
ਤੇ ਚਲੋ ਪਹਿਲਾਂ ਗਾਵਾਂ ਹੀ ਵਿਖਾ ਦਈਏ ਹਨਾ। ਠੀਕ ਹੈ ਜੀ। ਕਿੰਨਾ ਚਿਰ ਹੋਇਆ ਜੀ ਇਹਨੂੰ ਸੂਈ ਨੂੰ?
ਬਹਿ ਜਾ। ਇਹਨੂੰ ਸੂਈ ਨੂੰ ਅੱਜ ਕੋਈ ਛੇ ਸੱਤ ਦਿਨ ਦੇ ਲਗਭਗ ਹੋ ਗਏ ਜੇ, ਹਫਤਾ ਗਿਣ ਕੇ ਚੱਲ ਜਾਓ ਤੁਸੀਂ।
ਅੱਛਾ।
ਤੇ ਬਾਕੀ ਠੰਡੀ ਧੀਰੀ ਆ, ਕੋਈ ਰੱਸੀ ਨਹੀਂ ਪਾਉਣੀ, ਤੇ ਬਰੀਡ ਹੀ ਵੇਖੋ ਗਿਰ ਚ ਆਉਂਦੀ ਜੇ, ਮੱਥਾ ਮੁੱਥਾ ਵੇਖੋ ਇਹਦਾ।
ਤੇ ਅੱਛਾ, ਠੀਕ ਆ। ਤੇ ਕਿੰਨਾ ਵੀਰ ਜੀ ਦੁੱਧ ਤਿਆਰ ਇਹਦੇ ਕੋਲ?
ਦੁੱਧ ਐ ਟਾਈਮ ਤੇ ਕਹਿਣ ਨੂੰ ਭਾਵੇਂ ਵੀਹ ਲੀਟਰ ਕਹਿ ਦਈਏ, ਪਰ ਜੇ ਕਰੇਗੀ ਕੋਈ ਦਿਨ ਠਹਿਰ ਕੇ ਵੀਹ ਲੀਟਰ।
ਅੱਛਾ,
ਹੁਣ ਠੰਡਾ ਕਰਕੇ ਜਿਹੜਾ ਕੰਡੇ ਵਾਲਾ ਦੁੱਧ ਸੋਲਾਂ ਲੀਟਰ ਜੇ ਤਿਆਰ ਜਿਹੜਾ ਆ।
ਤਿਆਰ ਜਿਹੜਾ ਮੌਕੇ ਤੇ। ਤੇ ਉਹ ਤਰ੍ਹਾਂ ਠੰਡੀ ਸੀਲ?
ਠੰਡੀ ਸੀਲ, ਕੋਈ ਰੱਸੀ ਨਹੀਂ, ਇਦਾਂ ਥੱਲੇ ਬਹਿ ਜਾਣਾ ਬੱਚਾ ਛੱਡ ਕੇ।
ਠੀਕ ਆ।
ਹਾਂਜੀ ਹਾਂਜੀ,
ਚਲੋ ਖੋਲੋ ਹਾਂ ਫਿਰ ਤੋਰ ਦਈਏ।
ਬਾਕੀ ਮੀਣੀ ਵੀ ਹੈਗੀ ਜੇ ਨਾਲ ਗਰੈਂਡੋ ਆ, ਵੇਖੋ ਸਿੰਘ ਵੀ ਹਲਕੇ ਜੇ
ਠੀਕ ਹੈ ਜੀ। ਗਰਲੈਂਡੋ ਕ੍ਰੋਸ 'ਚ ਆ ਜਿਹੜੀ ਹੈ,
ਗਰੈਂਡੋ ਕ੍ਰੋਸ ਵੇਖੋ। ਆ ਜਾ
ਕਾਫੀ ਘੱਟ ਲੱਭਦੀਆਂ ਇਹੋ ਜਿਹੀਆਂ ਗਾਵਾਂ। ਤਿਲਕਣ ਤੁਲਕਣ ਕਾਫੀ ਰਹਿੰਦੀ ਹੁਣ ਥਾਂ ਸੁੱਕਦੇ ਨਹੀਂ ਆ, ਧੁੱਪਾਂ ਲੱਗਦੀਆਂ ਨਹੀਂ।
ਆ ਬੱਚਾ ਵੀ ਮਗਰ ਜੇ ਤਾਜ਼ਾ ਨਾੜੂ ਤੋਂ।
ਬੱਚੇ ਬਿਲਕੁਲ ਤਾਜ਼ੇ ਨਾੜੂ ਤੇ ਹੀ ਆ ਸਾਰੇ, ਤੁਹਾਨੂੰ ਦਿਖਾ ਦਿਆਂਗੇ।
ਤੁਸੀਂ ਲਾਓ।
ਹੁਣ ਸੋਲਾਂ ਲੀਟਰ ਦੁੱਧ ਜਿਹੜਾ ਕਹਿੰਦੇ ਵੀ ਤਿਆਰ ਆ ਮੌਕੇ ਤੇ।
ਕੰਡੇ ਵਾਲਾ ਪੰਦਰਾਂ ਕਿਲੋ ਹੋਏਗਾ।
ਤੇ ਆ ਥਣ ਵੀ ਦੇਖ ਸਕਦੇ ਇੱਕ ਵਿੱਚ ਵਿੱਚੋਂ ਛਾਂਗ ਜਿਹੀ ਲੱਗੀ ਜੇ।
ਹਾਂ, ਛਾਂਗਾਂ ਲੱਗੀਆਂ ਉਹ ਬਿਲਕੁਲ ਨਹੀਂ ਚੱਲਦੀਆਂ, ਬਾਕੀ ਜਿਹੜੇ ਚਾਰ ਥਾਂ ਮੋਘੇ ਅੰਗ ਧਾਰਨ ਆਏਗੀ ਇਹਦੀ ਪਸਮ ਕੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਮੁੱਲ ਫਿਰ ਇਹਦਾ?
ਮੁੱਲ ਵੇਖੋ ਜਿੱਦਾਂ ਦੀ ਵਹਿੜ ਆ, ਮੁੱਲ ਕਰਾਉਣ ਨੂੰ ਭਾਵੇਂ ਅੱਸੀ ਕਰਾ ਲਓ, ਪਝੱਤਰ ਕਰਾ ਲਓ, ਸੱਠ ਹਜ਼ਾਰ ਦੀ ਦੇ ਦਾਂਗੇ।
ਹਾਂਜੀ ਹਾਂਜੀ। ਕਰ ਦਈਏ ਵਿੱਚੋਂ ਕਮਾਨਤਾ ਨਾ,
ਦੋ ਹਜ਼ਾਰ ਹੋਰ ਛੱਡ ਦਾਂਗੇ, ਅਠਵੰਜਾ ਹਜ਼ਾਰ ਦੀ ਦੇ ਦਾਂਗੇ ਜੀ।
ਤਿੰਨ ਹੀ ਹੋਰ ਛੱਡੀਏ, ਪਚਵੰਜਾ ਦੀ ਦਈਏ।
ਇਹ ਗੱਲ ਵੀਹ ਲੀਟਰ ਵਾਲੀ ਆਉਂਦੀ ਨਹੀਂ ਹੈਗੀ, ਪਚਵੰਜਾ ਹਜ਼ਾਰ ਦੀ ਬਸ ਤੁਸੀਂ ਕਹਿ ਤਾ ਤਾਂ ਦੇ ਦਿਆਂਗੇ।
ਠੀਕ ਆ, ਠੀਕ ਆ,
ਪਿਓਰ ਵੇਖੋ ਫਿਰ ਹੈ ਵੀ ਮੀਨੀ ਗੇਰ ਗਰੰਡੋ ਨਾਲ ਨਸਲਿਆ ਤੇ ਠੰਡੀ ਧੀਰੀ ਵਹਿੜ, ਚੋ ਚਵਾ ਕੇ ਤਸੱਲੀ ਕਰਕੇ ਕੋਈ ਵੀਰ ਖੜੇ।
ਠੀਕ ਹੈ, ਠੀਕ ਹੈ ਜੀ। ਤੇ ਹੁਣ ਆ ਵੀ ਤਾਜ਼ੀ ਸੂਈ ਜਾਂਦੀ ਆ।
ਇਹ ਵੀ ਬਿਲਕੁਲ ਤਾਜ਼ੀ ਸੂਈ ਜੇ, ਦੂਜਾ ਸੂਆ ਜੇ।
ਇਹ ਕਿੰਨੇ ਦਿਨਾਂ ਦੀ ਸੂਈ ਆ?
ਹਾਂਜੀ, ਇਹ ਵੀ ਨਾੜੂ ਤੇ ਬੱਚਾ ਜੇ, ਅੱਜ ਨੂੰ ਤੀਜਾ ਦਿਨ ਸੂਈ ਨੂੰ ਹੋਇਆ ਜੇ।
ਕਿੰਨੇ ਦਿਨਾਂ ਦੀ ਸੂਈ ਆ? ਅੱਛਾ, ਤੇ ਦੁੱਧ ਬੋਲਾ ਹੀ ਆ ਗਿਆ ਜੇ।
ਹਾਂਜੀ ਹਾਂਜੀ। ਦੁੱਧ ਬਾਰਾਂ ਗਿਆਰਾਂ ਬਾਰਾਂ ਲੀਟਰ ਬੌਲਾ ਜੇ ਹੋਣਾ ਬਿਲਕੁਲ ਇਹ ਥੱਲੇ।
ਇਹ ਕਿੰਨਾ ਕਰੀ ਜਾਊਗੀ?
ਦੁੱਧ ਸੋਲਾਂ ਸਤਾਰਾਂ ਲੀਟਰ ਭਰੇਗੀ ਜੀ।
ਤੋਰ ਦੋ ਫਿਰ ਇਹਨੂੰ। ਥਣ ਇਹਦੇ ਕੋਲ ਵੀ ਬੜਾ ਕਮਾਲ ਦਾ ਜਿਹੜਾ ਥਣ।
ਬਹੁਤ ਵਧੀਆ ਚੋਣ ਲੱਗੀ ਹੈ ਵਸ਼ੀ ਨੂੰ।
ਆ ਲੈ ਬੱਚੇ ਇਹਨਾਂ ਦੇ ਆ ਜੇ।
ਹਾਂਜੀ, ਆ ਆ ਆ ਜਿਹੜਾ ਬੱਚਾ ਵੇਖੋ ਬਿਲਕੁਲ ਨਾੜੂ ਨਾਲ ਆ।
ਆ ਜਾ ਨਾੜੂ ਜਿਹੜਾ ਨਾਲ ਆ, ਤੇ ਉਹ ਪਹਿਲੇ ਨੰਬਰ ਵਾਲੀ ਦਾ ਬੱਚਾ, ਉਹਦਾ ਵੀ ਨਾੜੂ ਜਿਹੜਾ ਨਾਲ ਹੀ ਆ,
ਹਾਂਜੀ, ਆ ਸਾਰੇ ਦੇ ਨਾੜੂ ਨਾਲ ਆ। ਹਾਂਜੀ, ਪਹਿਲੇ ਵਾਲੀ ਹੈ ਤੀਜੇ ਵਾਲੀ ਆ ਬੱਚੇ ਸਾਰੇ ਮਗਰ।
ਤੇ ਇਹਦਾ ਵੀ ਨਾੜੂ ਨਾਲ ਹੀ ਆ। ਤੇ
ਫਿਰ ਠੰਡੀਆਂ ਸੀਲ ਹੈ, ਕਿਸੇ ਨੂੰ ਰੱਸੀ ਪਾਉਣ ਦੀ ਲੋੜ ਨਹੀਂ।
ਇਹਦਾ ਫਿਰ ਮੁੱਲ?
ਮੁੱਲ ਵੇਖੋ ਜੈਡ ਬਲੈਕ ਵੱਛੀ ਆ, ਕਾਲੇ ਥਣ ਨੇ।
ਹਾਂਜੀ, ਪੂਰੇ ਕਾਲੇ ਰੰਗ ਦੀ ਆ ਜਿਹੜੀ।
ਹਾਂਜੀ, ਬਿਲਕੁਲ ਬਲੈਕ ਵੱਛੀ ਆ। ਤੇ ਮੁੱਲ ਕਰਾਉਣ ਨੂੰ ਭਾਵੇਂ ਇਹਦਾ ਵੀ ਸੱਤਰ ਕਰਾ ਲਓ, ਪੈਂਹਠ ਕਰਾ ਲਓ, ਪਚਵੰਜਾ ਹਜ਼ਾਰ ਦੀ ਦੇ ਦਾਂਗੇ ਵੱਛੀ,
ਹਾਂਜੀ, ਛੋਟ ਕਰ ਦਈਏ ਵਿੱਚੋਂ,
ਇੱਕ ਹਜ਼ਾਰ ਹੋਰ ਛੱਡ ਦਾਂਗੇ।
ਦੋ ਹੀ ਛੱਡੀਏ ਹੋਰ।
ਚਲੋ ਜੇ ਕਹਿ ਤਾ ਬਵੰਜਾ ਹਜ਼ਾਰ ਦੀ ਹਾਂ ਨਾ ਵੱਛੀ ਜਿਹੜੀ ਦੇ ਦਾਂਗੇ। ਆਉਂਦੀ ਨਹੀਂ ਜੇ ਹੈਗੀ, ਸਤਾਰਾਂ ਅਠਾਰਾਂ ਲੀਟਰ ਨੂੰ ਨਾਰਮਲ ਹੱਥ ਫੇਰੇਗੀ ਵੱਛੀ ਇਹ ਵੀ।
ਠੀਕ ਆ। ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੁਣ ਆ ਗਈ ਤੀਸਰੇ ਨੰਬਰ ਤੇ। ਇਹ ਵੀ ਕੱਦ ਕਾਠ ਲਗਭਗ ਤਿੰਨਾਂ ਗਾਵਾਂ ਦੇ ਇੱਕੋ ਜਿਹੀ ਆ।
ਠੀਕ, ਇਹ ਵੀ ਸੂਈ ਸਵਾਈ ਜੇ, ਠੰਡੀ ਤੇਰੀ, ਕਿਸੇ ਨੂੰ ਰੱਸੀ ਰੁੱਸੀ ਪਾਉਣ ਦੀ ਲੋੜ ਨਹੀਂ ਹੈਗੀ। ਇੱਧਰ ਬਾਹਰ
ਹਾਂ, ਥਣ ਇਹਦੇ ਵੀ ਦੇਖ ਸਕਦੇ ਜੀ। ਚਲੋ ਫਿਰ ਇਹਨੂੰ ਵੀ ਤੋਰ ਹੀ ਦੋ ਇੱਕ ਵਾਰੀ।
ਤੋਰ ਦੀ ਬਾਈ।
ਕਿੰਨੇ ਦਿਨਾਂ ਦੀ ਸੂਈ ਉਤਰਾ ਇਹ?
ਇਹਨੂੰ ਕੋਈ ਹਫਤਾ ਹੋ ਗਿਆ ਜੇ।
ਤੇ ਦੁੱਧ ਕਿੰਨਾ ਤਿਆਰ ਇਹਦੇ ਕੋਲ?
ਦੁੱਧ ਨੌ ਲੀਟਰ ਜੇ, ਦੁੱਧ ਬਾਰਾਂ ਲੀਟਰ ਭਰ ਦੇਗੀ ਇਹਦੀ।
ਤੇ ਕਿੰਨਾ ਕਰੀ ਜਾਊਗੀ? ਬਾਰਾਂ ਕੁ ਲੀਟਰ ਦੇ ਲਾਗੇ ਬੰਨੇ ਵੀ ਕਹਿੰਦੇ ਕਰੀ ਜਾਊਗੀ, ਹੁਣ ਨੌ ਲੀਟਰ ਆ। ਅੱਜ ਲੈ ਆਓ ਜੀ।
ਤੇ ਇਹਦਾ ਫਿਰ ਮੁੱਲ?
ਵੇਖੋ ਵੱਡੀ ਵਹਿੜ ਆ, ਮੁੱਲ ਕਰਾਉਣ ਦਾ ਭਾਵੇਂ ਸੱਠ ਪੈਂਹਠ ਕਰਾ ਲਓ, ਪਰ ਜਿੱਦਾਂ ਆਈਆਂ ਉਦਾਂ ਹੀ ਜਾਣਗੀਆਂ ਗਾਂ।
ਅੱਛਾ। ਅੱਛਾ,
ਹਾਂਜੀ ਹਾਂਜੀ, ਪੈਂਤੀ ਹਜ਼ਾਰ ਦੀ ਦੇ ਦਾਂਗੇ ਵੀ। ਹਾਂਜੀ ਹਾਂਜੀ,
ਪੈਂਤੀ ਹਜ਼ਾਰ ਦੀ ਹੈਗੀ ਕੋਈ ਕਸਰ ਇਹ 'ਚੋਂ ਵੀ?
ਦੋ ਹਜ਼ਾਰ ਹੀ ਹੋਰ ਛੱਡ ਦਾਂਗੇ, ਤੇਤੀ ਦੀ ਦੇ ਦਾਂਗੇ।
ਚਲੋ ਹਜ਼ਾਰ ਕੇ ਸਾਡੇ ਵੱਲੋਂ ਵੀ ਛੱਡ ਦੋ ਫਿਰ, ਨਵਾਂ ਸਾਲ ਆਇਆ ਆ, ਵਾਹਵਾ ਦਿਨਾਂ ਬਾਅਦ ਪਾਈ ਆ ਵੀਡੀਓ।
ਤੁਸੀਂ ਵੀ ਛੋਟ ਕਰਾਉਣੀ ਹੁੰਦੀ ਹੈ। ਚਲੋ ਆਉਂਦੀ ਨਹੀਂ ਜੇ ਵੇਖੋ ਉਹਨਾਂ ਜਿਹੜੀ ਵਹਿੜ ਆ ਵੀ, ਪਰ ਇਹ ਥੋੜਾ ਦੁੱਧ ਘੱਟ ਆ, ਦੁੱਧ ਇਹ ਵੀ ਕਰੇਗੀ ਬਾਰਾਂ ਤੇਰਾਂ ਲੀਟਰ।
ਹਾਂਜੀ, ਕੱਦ ਇੱਕੋ ਜਿਹਾ ਹੀ ਆ।
ਕੱਦ ਕਾਠ ਦੇ ਪੱਖੋਂ ਕਿਸੇ ਕਿਲੋ ਨਹੀਂ ਹੈ ਵੀ ਮੀਣੀ ਆ।
ਇਹ ਆ ਵੀ ਚਲੋ ਜਿਹੜੇ ਹਿਸਾਬ ਨਾਲ ਮਗਰੋਂ ਆਈਆਂ ਉਸ ਹੁਣ।
ਹਾਂ, ਜਿਹੜੇ ਹਿਸਾਬ ਨਾਲ ਮਾਲ ਮਿਲਿਆ ਉਸੇ ਹਿਸਾਬ ਨਾਲ ਜਾਈ ਜਾਏ। ਬੱਤੀ ਹਜ਼ਾਰ ਦੀ ਦੇ ਦਿਆਂਗੇ ਵੀ।
ਠੀਕ ਆ। ਤੇ ਹੁਣ ਮੱਝਾਂ ਵਿਖਾਈਏ ਹੌਲੇ ਭਾਅ 'ਚ,
ਹਾਂਜੀ ਹਾਂਜੀ, ਹੌਲੇ ਭਾਅ ਨਹੀਂ, ਇਹ ਗਿਫਟ ਹੀ ਦੇ ਹਿਸਾਬ ਨਾਲ ਵੀ।
ਮਤਲਬ ਕਿ ਗਾਵਾਂ ਤੋਂ ਵੀ ਗਾਵਾਂ ਵੀ ਨਹੀਂ ਇੰਨੇ ਦੀਆਂ ਆਉਣੀਆਂ।
ਹਾਂਜੀ, ਗਾਵਾਂ ਵੇਖੋ ਪੰਜਾਹ ਪੰਜਾਹ ਸੱਠ ਸੱਠ ਦੀਆਂ ਨੇ ਤੇ ਇਹ ਪਰ ਬਿਲਕੁਲ ਨਾ ਸਸਤੇ ਭਾਅ ਨੇ।
ਇਹਦਾ ਕਾਰਨ ਕੀ ਤੁਸੀਂ ਦੱਸਣ ਦੇ ਸੀ ਸਾਨੂੰ ਸਾਰੀ ਗੱਲ।
ਕਾਰਨ ਇਹਨਾਂ ਦਾ ਇਹ ਹੀ ਜੇ ਜੇ ਇਹਨਾਂ ਦੇ ਪੈਸੇ ਵਟਣੇ ਚਾਹੀਏ ਨਾ ਤੇ ਅੱਜ ਵੀ ਜੇਬੇ 'ਚ ਨੇ, ਸਿਰਫ ਇਹਨਾਂ ਦੀ ਜਾਨ ਬਚਾਉਣੀ ਆ ਵੀ ਦੁੱਧ ਵਾਲਾ ਕੋਈ ਰਹਿ ਜਾਏਗਾ ਤੇ ਦੁੱਧ ਚਾਰ ਦਿਨ ਪੀ ਲੇਗਾ ਤੇ ਪੈਸੇ ਫਿਰ ਜਦੋਂ ਮਰਜ਼ੀ ਵਟ ਲੇਗਾ।
ਹਾਂਜੀ ਹਾਂਜੀ ਹਾਂਜੀ। ਹੁਣ ਤੁਸੀਂ ਦੱਸਣ ਦੇ ਸੀ ਵੀ ਘਰ ਵਾਲੇ ਦੂਜੇ ਪਾਸੇ ਦੇ ਦੇ ਲੱਗੇ ਸੀ
ਹਾਂਜੀ, ਪਰ ਐਂ ਕਿਹਾ ਵੀ ਨਹੀਂ, ਇਹਨਾਂ ਦੀ ਜਾਨ ਬਚਾ ਦੇਣੀ ਆ, ਪੈਸੇ ਭਾਵੇਂ ਪੂਰੇ ਹੋ ਜਾਣ, ਭਾਵੇਂ ਹਜ਼ਾਰ ਘੱਟ ਵੀ ਜਾਏ, ਕੋਈ ਚੱਕਰ ਨਹੀਂ ਜੀ, ਨਫਾ ਨਹੀਂ ਲੈਣਾ ਹੈਗਾ।
ਵੀ ਜਾਨ ਇਹਨਾਂ ਨਫਾ ਨਹੀਂ ਲੈਣਾ ਕਿ ਜਿੰਨੇ ਦੀਆਂ ਆਈਆਂ ਤੇ ਓਨੇ ਦੀਆਂ ਹੀ ਜਾਣੀਆਂ ਵਾ।
ਓਨੇ ਦੀਆਂ ਓਨੇ ਦੀਆਂ ਹੀ। ਵੇਖੋ ਜੀ ਵੇਚਣ ਨੂੰ ਭਾਵੇਂ ਇਹਦਾ ਵੀ ਮੁੱਲ ਵੇਖੋ, ਇਦਾਂ ਦੀ ਝੋਟੀ ਆ, ਨੀਲੀ ਦੀ ਆ, ਇਹਦਾ ਵੀ ਚਾਲੀ ਕਰਾ ਲਓ, ਪੰਤਾਲੀ ਕਰਾ ਲਓ, ਪਰ ਨਹੀਂ, ਜਾਨ ਹੀ ਬਚਾਉਣੀ ਆ।
ਠੀਕ। ਹਾਂਜੀ ਹਾਂਜੀ। ਜਿੰਨੇ ਦੀ ਆਈ ਆ ਤੇ ਓਨੇ ਦੀ ਦੇਣੀ ਆ।
ਤੁਸੀਂ ਆਪ ਹੈਰਾਨ ਹੋ ਜਾਓਗੇ ਵੀ ਚਾਲੀ ਦੀ ਛਾਂ ਦੇ ਦੇਣਗੇ, ਚਾਲੀ ਦੀ ਵੀ ਨਹੀਂ ਦੇਣੀ।
ਅੱਛਾ, ਕਿੰਨੇ ਦੀ?
ਤੁਸੀਂ ਦੱਸ ਦਿਓ ਵੀ ਕਿੰਨੇ ਦੀ ਦੇ ਦਈਏ।
ਉਹ ਤੇ ਚਲੋ ਆਪ ਹੀ ਫਿਰ ਤੁਹਾਨੂੰ ਪਤਾ ਹੀ ਤਾਂ ਦੱਸਿਆ ਹੀ ਆ ਸਾਨੂੰ ਕਿੰਨੇ ਦੀ ਆਈ।
ਚਾਲੀ ਦੀ ਵੀ ਨਹੀਂ, ਪੈਂਤੀ ਦੀ ਵੀ ਨਹੀਂ, ਤੀਹ ਦੀ ਵੀ ਨਹੀਂ ਦੇਣੀ, ਛੱਬੀ ਦੀ ਵੀ ਨਹੀਂ, ਪੰਜੀ ਦੀ ਵੀ ਨਹੀਂ ਦੇਣੀ, ਚੌਵੀ ਹਜ਼ਾਰ ਦੀ ਦੇ ਦਾਂਗੇ।
ਅੱਛਾ,
ਚਲੋ ਚੌਵੀ ਹਜ਼ਾਰ ਦੀ, ਦੁੱਧ ਵੀ ਪੰਜ ਛੇ ਲੀਟਰ ਪੱਕਾ ਹੈ ਥੱਲੇ ਜੇ, ਤੇ ਜਦੋਂ ਮਰਜ਼ੀ।
ਚੌਵੀ ਹਜ਼ਾਰ ਦੀ ਮੱਝ ਨੀਲੀ ਰਾਵੀ। ਅੱਛਾ, ਪੰਜ ਕਿਲੋ।
ਹਾਂਜੀ, ਦੁੱਧੋਂ ਵੀ ਵਧੇਗੀ, ਭੁੱਖਾਂ ਦੀ ਥੋੜੀ ਜਿਹੀ ਮਰੀ ਆ।
ਤੋਰੋ ਹਾਂ ਫਿਰ ਇੱਕ।
ਚੌਵੀ ਹਜ਼ਾਰ ਦਾ ਆਉਂਦਾ ਕੁਛ ਨਹੀਂ ਹੈਗਾ, ਉਧਰੋਂ ਬਚਾਈ ਆ।
ਬਾਕੀ ਇਹ ਆ ਵੀ ਇਹ ਉਧਰੋਂ ਬਚਾਈ ਆ ਜਿਹੜੀ ਉਧਰੋਂ, ਇੱਕ ਹਿਸਾਬ ਦੀ ਕਹਿੰਦੇ ਵੀ ਸੇਵਾ ਹੀ ਕਰਨੀ ਆ ਇਹਨਾਂ ਚ।
ਅੱਲਾ ਦਾ ਵੇਖਾ ਕੋਈ ਲਾ ਦੇਗਾ ਤਾਂ ਪਤਾ ਅੰਕਲ ਤੇਰੇ ਇੱਥੇ ਗਵਾਹ। ਇਹ
ਬਾਕੀ ਅਗਲੇ ਬੰਨੇ ਮੱਝਾਂ ਕਿਤੇ ਕਿੰਨੀਆਂ ਕੁ ਤਿਆਰ ਹੁੰਦੀਆਂ, ਜੇ ਸਾਰੀਆਂ ਉਧਰ ਹੀ ਜਾਈ ਗਈਆਂ ਤੇ ਬਾਅਦ ਚੋਂ ਕੀ ਰਹਿ ਜਾਣਾ ਵਾ।
ਪਹਿਲੇ ਪੁੱਤੇ ਜਾਏਗਾ ਵੇਖੋ ਸਿੰਘ ਵਧੀਆ।
ਇਹ ਆ ਵੀ ਚਲੋ ਕੋਈ ਵੀਰ ਨਾਲੇ ਦੁੱਧ ਪੀ ਲੂਗਾ ਤੇ ਨਾਲੇ ਜਿਹੜਾ ਵਾ ਤਿਆਰ ਕਰ ਲੂਗਾ। ਕਈ ਵਾਰੀ ਕਈਆਂ ਤੋਂ ਸਾਂਭ ਨਹੀਂ ਹੁੰਦੀ ਤੇ ਉਧਰ ਦੇ ਦਿੰਦੇ ਆ, ਕਈ ਵੀਰ ਸਾਂਭ ਵਾਲੇ ਲੈ ਜਾਂਦੇ ਆ ਤੇ ਗਾਂਹ ਕਿਤੇ ਬਣ ਜਾਂਦੀ ਆ।
ਫਿਰ ਇਹ ਨਾ ਕੋਈ ਆਖੇ ਵੀ ਜਾਂ ਕੋਈ ਥਣ ਮਾਰਾ ਹੋਏਗਾ ਜਾਂ ਧਾਰ ਮਾਰੀ, ਥਣ ਵੀ ਓਕੇ, ਦੁੱਧ ਵੀ ਵਧੀਆ, ਬਿਲਕੁਲ ਨਰਮ ਧਾਰ ਦੀ ਜੇ, ਬਿਲਕੁਲ ਨਾਰਮਲ ਰੇਟ ਹੈ ਚੌਵੀ ਹਜ਼ਾਰ।
ਹਾਂਜੀ। ਤੇ ਰੇਟ ਇਹ ਆ ਵੀ ਬਿਲਕੁਲ ਜਿਹੜਾ ਵਾ ਰੇਟ ਉਹੋ ਉਹੋ ਜਿਹਾ ਵੀ ਭਾਵੇਂ ਅੱਧਾ ਕਿੱਲੋ ਦੁੱਧ ਵੀ ਨਾ ਹੋਵੇ ਤਾਂ ਵੀ ਓਨੇ ਦੀ।
ਤਾਂ ਵੀ ਇਹਦੋਂ ਵੱਧ ਜਦੋਂ ਮਰਜ਼ੀ ਕੋਈ ਵੇਚ ਲੇ, ਪਰ ਇਹ ਨਾ ਜਾ ਕੇ ਵੇਖ ਲੇ ਦੁੱਧ ਪੀ ਲੇ।
ਹਾਂਜੀ।
ਇਹਦਾ ਵੀ ਇਹੋ ਕੰਮ ਹੀ ਜੇ, ਇਹ ਥੱਲੇ ਵੀ ਕੋਈ ਦੁੱਧ ਪੰਜ ਲੀਟਰ ਜੇ ਤੇ ਮੁੱਲ ਇਹਦਾ ਵੀ ਆਪਣਾ ਜਾਨ ਬਚਾਉਣ ਵਾਲੀ ਗੱਲ ਹੀ ਜੇ।
ਅੱਛਾ। ਅੱਛਾ।
ਹਾਂਜੀ, ਇਹਦਾ ਵੀ ਆਪਾਂ ਪੈਂਤੀ ਨਹੀਂ, ਚਾਲੀ ਨਹੀਂ, ਤੀਹ ਨਹੀਂ ਕਰਨਾ,
ਅੱਛਾ।
ਅਠਾਈ ਹਜ਼ਾਰ ਦੀ ਦੇ ਦਾਂਗੇ,
ਘਰ ਦੀ ਹੋਰ ਇਹ ਤਾਂ ਥੋੜਾ ਕੁ ਨਫਾ ਰੱਖ ਲਿਆ ਜੇ।
ਇੱਕ ਹਜ਼ਾਰ ਹੀ ਹੋਰ ਛੱਡ ਦਾਂਗੇ, ਸਤਾਈ ਦੀ ਦੇ ਦਾਂਗੇ।
ਪੰਜਾਹ ਦਾ ਜੋੜਾ ਤੁਸੀਂ ਕਹਿੰਦੇ ਸੀ ਲਿਆ ਆ, ਚੌਵੀ ਦੀ ਉਹ ਤੇ ਛੱਬੀ ਦੀ ਆ।
ਪੰਜਾਹ ਦਾ ਫਿਰ ਛੱਬੀ ਛੱਬੀ ਦੀ ਦੇ ਦਾਂਗੇ ਜੀ। ਹੋਰ ਦੱਸੋ ਚੱਲਣ ਲਾਂਗੇ।
ਠੀਕ ਆ, ਪੰਜਾਹ ਦਾ ਹੀ ਜੋੜਾ ਵੀਰ ਜੀ ਨੇ ਕਹਿੰਦੇ ਸੀ ਕਿ ਲਿਆ ਸੀ,
ਉਹ ਕੋਈ ਨੀ, ਹੁਣ ਜਿੰਨੇ ਦਾ ਹੁਣ ਚੱਲਣ ਦੇ ਆਈਆਂ ਦੇ
ਕਹਿੰਦੇ ਹਜ਼ਾਰ ਕਿਰਾਇਆ ਵੀ ਪਿਆ ਸੀ,
ਪੰਜਾਹ ਦਾ ਹੀ ਫਿਰ ਚੱਲਣ ਦੇ। ਦੇਖੋ ਜੀ, ਵੱਡੀ ਕੱਦ ਕਾਠ ਵਾਲੀ ਹੈ ਮੀਣੀ ਇਹ ਵੀ, ਛੱਬੀ ਹਜ਼ਾਰ ਦੀ ਇਹ ਵੀ ਜੇ ਦੇ ਗਿਆ।
ਛੱਬੀ ਹਜ਼ਾਰ ਦੀ ਕਹਿੰਦੇ ਇਹ ਵੀ ਦੇ ਦੇਣੀ ਆ। ਬਾਕੀ ਇਹ ਆ ਵੀ ਖੜੇ ਗਾੜੀ ਵੀ ਕੋਈ ਰੱਖਣ ਵਾਲਾ, ਇਹ ਨਾ ਹੋਵੇ ਵੀ ਇੱਧਰ ਬਚਾਈਆਂ ਤੇ ਕੋਈ ਉੱਧਰ ਲੈ ਜੇ ਬਾਅਦ ਚੋਂ। ਜਿਹਨੇ ਦੁੱਧ ਪੀਣਾ ਵਾ, ਜਿਹੜਾ ਸਾਂਭ ਸਕਦਾ ਵਾ ਉਹ ਖੜੇ। ਇੱਕ ਤੇ ਚਲੋ ਕਿਸੇ ਵੀਰ ਦਾ ਘਰ ਦਾ ਚਾਹ ਪਾਣੀ ਦਾ ਸਾਰੀ ਜਾਊਗੀਆਂ।
ਪਲੀ ਜੁੜੀ ਝੋਟੀ ਹੈ ਵੀ,
ਨਾਲੇ ਇਹ ਵੀ ਬੇਨਤੀ ਆ ਵੀ ਖੜੇ ਕੋਈ ਰੱਖਣ ਵਾਲਾ, ਬਾਅਦ ਚ ਇਹ ਨਾ ਹੋਵੇ ਉਧਰੋਂ ਤੁਸੀਂ ਬਚਾਈਆਂ ਤੇ।
ਰੱਖਣ ਵਾਲਾ ਰੱਖਣ ਵਾਲਾ ਚਾਹ ਪਾਣੀ ਛਕਣ ਵਾਲਾ। ਨਹੀਂ ਨਹੀਂ, ਇਧਰੋਂ ਖੜ ਕੇ ਜਾ ਕੇ ਉਧਰ ਦੇ ਖੜੇ ਮੁੜ ਕੇ।
ਹਾਂਜੀ ਹਾਂਜੀ, ਤੇ ਇਹ ਛੱਬੀ ਹਜ਼ਾਰ ਦੀ ਦੇ ਦੇਣੀ ਆ ਹਨਾ।
ਹਾਂਜੀ ਹਾਂਜੀ, ਇਹ ਛੱਬੀ ਦੀ ਆ, ਚੌਵੀ ਦੀ। ਬਾਕੀ ਵਹਿੜਾਂ ਵੀ ਸੂਈਆਂ ਸਵਾਈਆਂ ਨੇ, ਤਾਜੇ ਡੰਗਰ ਸੂਏ ਸਵਾਏ, ਇੱਥੇ ਆਣ ਕੇ ਆਪਣੀ ਤਸੱਲੀ ਕਰਕੇ ਫੇਰ ਕੋਈ ਖੜੇ।
ਠੀਕ ਹੈ। ਅੱਜ ਇਹ ਆ ਵੀ ਇੱਕ ਹਿਸਾਬ ਦੇ ਨਵੇਂ ਸਾਲ ਦੇ ਤੋਹਫੇ ਹੀ ਆ ਗਏ ਆ।
ਤੋਹਫੇ ਤੋਹਫੇ ਗਿਫਟ ਹੀ ਜੇ, ਵਹਿੜਾਂ ਵੀ ਵੱਡੀਆਂ ਨੇ, ਇੱਥੇ ਆਏ ਕੋਈ ਆਣ ਕੇ ਤਸੱਲੀ ਕਰਕੇ ਫੇਰ ਖੜੇ ਆਪਣੀਆਂ ਜੀ।
ਹਾਂਜੀ ਠੀਕ ਹੈ ਜੀ। ਤੇ ਬਾਕੀ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਪਸ਼ੂ ਖਰੀਦੋ ਜੀ।
ਧੰਨਵਾਦ ਬਹੁਤ ਬਹੁਤ। ਨਾ ਜੇ।